ਇੱਥੇ ਇੱਕ ਜਿਹੜੀ ਬਾਬੇ ਪੀਰ ਦੀ ਜਗ੍ਹਾ ਹੁੰਦੀ ਸੀਗੀ, ਜਿਹੜੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਤਪੱਸਿਆ ਕਰ ਰਹੇ ਸੀਗੇ, ਉਹਨਾਂ ਨੂੰ ਆਲੋਚਨਾ ਕਰ ਰਹੇ ਸੀਗੇ ਵੀ ਦਰਸ਼ਨ ਦੇਣ ਦੇ ਲਈ। ਇਹ ਇੱਕ ਸੁੱਕੀ ਇੱਥੇ ਪਹਿਲਾਂ ਲੱਕੜ ਹੁੰਦੀ ਸੀਗੀ ਜੰਡ ਦੀ, ਤੇ ਇਸ ਲੱਕੜ ਦੇ ਨਾਲ ਜਿਹੜਾ ਮਹਾਰਾਜ ਨੇ ਆਪਦਾ ਜਿਹੜਾ ਘੋੜਾ ਬੰਨਿਆ ਸੀਗਾ, ਹਰਗੋਬਿੰਦ ਸਿੰਘ ਜੀ ਮਹਾਰਾਜ ਸਪਰਸ਼ ਦੇ ਨਾਲ ਜਿਹੜਾ ਇਹ ਦਰਖਤ ਹਰਾ ਹੋ ਗਿਆ ਸੀਗਾ। ਪੰਜ ਅਖੰਡ ਪਾਠਾਂ ਦੇ ਜਿਹੜੇ ਭੋਗ ਪੈ ਜਾਂਦੇ ਨੇ ਤੇ ਪੰਜ ਜਿਹੜੇ ਅਖੰਡ ਪਾਠ ਨੇ ਉਹ ਆਰੰਭ ਹੋ ਜਾਂਦੇ ਨੇ। ਮਤਲਬ ਸੰਗਤਾਂ ਦੀ ਇੰਨੀ ਕੁ ਮੰਨਤਾ ਜਿਹੜੀ ਇੱਥੇ ਅਖੰਡ ਪਾਠਾਂ ਦੀ ਲੜੀ ਕਦੇ ਟੁੱਟਦੀ ਨਹੀਂ। ਜਿਹੜੀ ਵੀ ਜੇ ਕਿਸੇ ਨੇ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਦਿਨ ਦੇ ਵਿੱਚ ਕੋਈ ਅਖੰਡ ਪਾਠ ਸਾਹਿਬ ਦੀ ਬੁਕਿੰਗ ਕਰਾਉਣੀ ਆ ਤਾਂ ਉਹ ਦੋ ਹਜ਼ਾਰ ਤੇਰੀ ਤੀਹ ਆ, ਉਹਦੇ ਵਿੱਚ ਕਿਸੇ ਵੀ ਡੇਟ ਨੂੰ ਜਾ ਕੇ ਮਿਲੂਗੀ।
ਦੋ ਹਜ਼ਾਰ ਅੱਠ ਤੋਂ ਲਗਭਗ, ਤੇ ਉਦੋਂ ਤੋਂ ਲੈ ਕਰਕੇ ਲਗਾਤਾਰ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਚੱਲ ਰਹੇ ਆ।
ਕੋਈ ਨਹੀਂ ਹੈਗਾ। ਕਹਿੰਦੇ ਕੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਤੇ ਕੋਈ ਯਕੀਨ ਨਹੀਂ ਕਰਦਾ।
ਜੀ
ਵਿਸ਼ਵਾਸ ਕਰੋਗੇ, ਤੁਹਾਡਾ ਪਿਓ ਤੁਹਾਡਾ ਪੱਲਾ ਫੜੂਗਾ, ਕਿਸੇ ਦੇ ਕਿਤੇ ਜਾਣ ਦੀ ਲੋੜ ਨਹੀਂ।
ਜੀ
ਇਹ ਪ੍ਰਤੱਖ ਅਸੀਂ ਆਪ ਹਾਜ਼ਰ ਦੇਖਿਆ ਗਾ।
ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ, ਜੀਓ ਆਇਆਂ ਕਹਿੰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੰਗਤ ਜੀ, ਅੱਜ ਇਸ ਸਥਾਨ ਤੇ ਤੁਹਾਨੂੰ ਦਰਸ਼ਨ ਮੇਲਾ ਕਰਾਉਣ ਲਈ ਲਿਆਏ ਹਾਂ। ਇੱਥੇ ਵੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਆਜੋ ਤੁਹਾਨੂੰ ਉਸ ਸਥਾਨ ਦਾ ਦਰਸ਼ਨ ਮੇਲਾ ਕਰਾਉਂਦੇ ਹਾਂ। ਪਿੰਡ ਠੁੱਲੀਵਾਲ, ਗੁਰਦੁਆਰਾ ਜੰਡਸਰ ਸਾਹਿਬ। ਇਸ ਸਥਾਨ ਤੇ ਇੱਕ ਪੀਰ ਬਾਬਾ ਰਹਿੰਦੇ ਸੀਗੇ। ਜਿਹੜੀ ਜਗ੍ਹਾ ਸੀਗੀ ਆਬਾਦ ਨਹੀਂ ਸੀ ਹੋਈ ਉਦੋਂ, ਪੁਰਾਣ ਜਗ੍ਹਾ ਸੀਗੀ। ਇੱਥੇ ਇੱਕ ਜਿਹੜੀ ਬਾਬੇ ਪੀਰ ਦੀ ਜਗ੍ਹਾ ਹੁੰਦੀ ਸੀਗੀ, ਜਿਹੜੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਤਪੱਸਿਆ ਕਰ ਰਹੇ ਸੀਗੇ, ਉਹਨਾਂ ਨੂੰ ਆਲੋਚਨਾ ਕਰ ਰਹੇ ਸੀਗੇ ਵੀ ਦਰਸ਼ਨ ਦੇਣ ਦੇ ਲਈ। ਤੇ ਉਹ ਇਹ ਜਗ੍ਹਾ ਗੀ ਜਿੱਥੇ ਪੀਰ ਬਾਬਾ ਜੀ ਬੈਠ ਕੇ ਤਪੱਸਿਆ ਕਰਦੇ ਸੀਗੇ। ਇਹ ਜਗ੍ਹਾ ਸੀਗੀ ਜਿੱਥੇ ਬਾਬਾ ਪੀਰ ਜੀ ਜਿਹੜੇ ਬੈਠ ਕੇ ਤਪੱਸਿਆ ਕਰ ਰਹੇ ਸੀਗੇ। ਤੇ ਅੱਜ ਇਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਜਿਹੜਾ ਸੰਗਤ ਵੱਲੋਂ ਇਸ ਪਿੰਡ ਦੀ, ਪਿੰਡ ਠੁੱਲੀਵਾਲ ਦੀ ਸੰਗਤ ਵੱਲੋਂ ਜਿਹੜਾ ਕੀਤਾ ਗਿਆ ਵਾ। ਇੱਥੇ ਸੰਗਤਾਂ ਦੀ ਬਹੁਤ ਮੰਨਤਾ, ਜਿਹੜੀਆਂ ਇੱਛਾ ਬਹੁਤ ਪੂਰੀਆਂ ਹੁੰਦੀਆਂ ਨੇ। ਇੱਥੇ ਤਪੱਸਿਆ ਜਦੋਂ ਪੀਰ ਜੀ ਨੇ ਕਰੀ ਸੀਗੀ ਤਾਂ ਗੁਰੂ ਹਰਗੋਬਿੰਦ ਸਿੰਘ ਜੀ ਨੇ ਪੀਰ ਜੀ ਨੂੰ ਦਰਸ਼ਨ ਦਿੱਤੇ ਸੀਗੇ। ਪੀਰ ਬਾਬਾ ਜੀ ਜਦੋਂ ਭਗਤੀ ਕੀਤੀ ਤਾਂ ਉਹਨਾਂ ਨੇ ਮਹਾਰਾਜ ਦਰਸ਼ਨਾਂ ਦੀ ਜਿਹੜੀ ਆਲੋਚਨਾ ਕੀਤੀ ਸੀ ਤੇ ਗੁਰੂ ਹਰਗੋਬਿੰਦ ਸਿੰਘ ਜੀ ਉਹ ਦਰਸ਼ਨ ਦੇਣ ਇੱਥੇ ਪੀਰ ਜੀ ਨੂੰ ਆਏ ਸੀਗੇ। ਤਾਂ ਇਸ ਜਗ੍ਹਾ ਦੇ ਉੱਪਰ ਤੁਸੀਂ ਪਿੱਛੇ ਦੇਖ ਸਕਦੇ ਹੋ ਜੰਡ ਦਾ ਦਰਖਤ ਹੈ। ਇਹ ਇੱਕ ਸੁੱਕੀ ਇੱਥੇ ਪਹਿਲਾਂ ਲੱਕੜ ਹੁੰਦੀ ਸੀਗੀ ਜੰਡ ਦੀ, ਤੇ ਇਸ ਲੱਕੜ ਦੇ ਨਾਲ ਜਿਹੜਾ ਮਹਾਰਾਜ ਨੇ ਆਪਦਾ ਜਿਹੜਾ ਘੋੜਾ ਬੰਨਿਆ ਸੀਗਾ ਤੇ ਮਹਾਰਾਜ ਦਾ ਸਪਰਸ਼ ਪੈਣ ਦੇ ਨਾਲ ਹੀ ਜਿਹੜੀ ਇਹ ਜੰਡ ਦਾ ਦਰਖਤ ਸੀਗਾ ਇਹ ਦੁਬਾਰਾ ਤੋਂ ਹਰਾ ਹੋ ਗਿਆ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਵਿੱਚ ਬਹੁਤ ਵੱਡੇ ਆਕਾਰ ਦੇ ਵਿੱਚ ਇਹ ਜਿਹੜਾ ਜੰਡ ਦਾ ਪੁਰਾਤਨ ਦਰਖਤ ਆ, ਉੱਦਾਂ ਹੀ ਤੁਸੀਂ ਦੇਖ ਸਕਦੇ ਹੋ। ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਇੱਥੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸਪਰਸ਼ ਦੇ ਨਾਲ ਹੀ ਜਿਹੜਾ ਇਹ ਦਰਖਤ ਹਰਾ ਹੋ ਗਿਆ ਸੀਗਾ।
ਸੰਗਤਾਂ ਵੱਲੋਂ ਜਿਹੜਾ ਇੱਥੇ ਘੋੜਾ ਉਸੇ ਤਰ੍ਹਾਂ ਹੂਬਹੂ ਬਣਾਇਆ ਵਾ, ਪ੍ਰਤੱਖ ਦਰਸ਼ਨ ਦਿਖਾਉਣ ਵਾਸਤੇ ਸੰਗਤਾਂ ਨੂੰ। ਉਸੇ ਤਰ੍ਹਾਂ ਹੂਬਹੂ ਆਹੀ ਜਗ੍ਹਾ ਦੇ ਉੱਪਰ ਜਿਹੜਾ ਗੁਰੂ ਹਰਗੋਬਿੰਦ ਸਿੰਘ ਜੀ ਨੇ ਘੋੜਾ ਜਿਹੜਾ ਬੰਨਿਆ ਸੀਗਾ, ਉਹੀ ਸਾਂਭ ਸੰਭਾਲ ਸੰਗਤਾਂ ਨੇ ਉਸੇ ਤਰ੍ਹਾਂ ਜਿਹੜਾ ਇੱਥੇ ਰੱਖੀ ਹੋਈ ਆ। ਇਸ ਸਥਾਨ ਤੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਚਰੇ ਸੀਗੇ, ਪੀਰ ਬਾਬਾ ਜੀ ਨੂੰ ਦਰਸ਼ਨ ਦਿੱਤੇ। ਤਾਂ ਸੰਗਤ ਜੀ, ਇੱਕ ਇਹ ਵੀ ਮੰਨਿਆ ਜਾਂਦਾ ਵੀ ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ ਹੋਵੇ, ਉੱਥੇ ਦੋ ਨਿਸ਼ਾਨ ਸਾਹਿਬ ਜ਼ਰੂਰ ਹੁੰਦੇ ਨੇ। ਤੇ ਸਾਨੂੰ ਦਰਸ਼ਨ ਮੇਲਾ ਦੋ ਨਿਸ਼ਾਨ ਸਾਹਿਬਾਂ ਦਾ ਵੀ ਕਰਾਉਂਦੇ ਆ। ਬਿਨਾਂ ਖਿੱਚਾਂ ਤੋਂ ਹਾਈਡਰਲ ਮਸ਼ੀਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਵੀ ਇੱਥੇ ਲੱਗੇ ਨੇ। ਸੰਗਤ ਦੇ ਦੱਸਣ ਅਨੁਸਾਰ, ਬਜ਼ੁਰਗਾਂ ਦੇ ਦੱਸਣ ਅਨੁਸਾਰ, ਸਭ ਤੋਂ ਪਹਿਲਾਂ ਇੱਥੇ ਇੱਕ ਇੱਕ ਨਿਸ਼ਾਨ ਸਾਹਿਬ ਹੁੰਦਾ ਸੀਗਾ ਤੇ ਉਹ ਇੱਕ ਨਿਸ਼ਾਨ ਸਾਹਿਬ ਜਿਹੜਾ ਸਮਾਂ ਪੈ ਕੇ ਜਿਹੜਾ ਟੁੱਟ ਜਾਂਦਾ ਸੀਗਾ, ਕੋਈ ਨਾ ਕੋਈ ਉਹਨੂੰ ਜਿਹੜੀ ਘਟਨਾ ਹੁੰਦੀ ਰਹਿੰਦੀ ਸੀਗੀ ਨਿਸ਼ਾਨ ਸਾਹਿਬ ਦੇ ਨਾਲ। ਤਾਂ ਉਸ ਤੋਂ ਬਾਅਦ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਇਸ ਸਥਾਨ ਤੇ ਆਏ ਸੀਗੇ। ਜਦੋਂ ਉਹਨਾਂ ਦਰਸ਼ਨ ਮੇਲਾ ਕਰਿਆ ਤਾਂ ਸੰਗਤਾਂ ਨੇ ਦੱਸਿਆ ਵੀ ਤੇ ਗੁਰੂ ਹਰਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਧਰਤੀ ਆ। ਤਾਂ ਉਹਨਾਂ ਨੇ ਬਚਨ ਕਰੇ ਸੀਗੇ ਵੀ ਇੱਥੇ ਜਿਹੜੇ ਦੋ ਨਿਸ਼ਾਨ ਸਾਹਿਬ ਤੁਸੀਂ ਲਾਓ। ਤੇ ਜਦੋਂ ਸੰਗਤਾਂ ਵੱਲੋਂ ਇੱਥੇ ਦੋ ਨਿਸ਼ਾਨ ਸਾਹਿਬ ਲਾਏ ਗਏ ਤੇ ਉਸ ਤੋਂ ਬਾਅਦ ਜਿਹੜੇ ਦੋ ਨਿਸ਼ਾਨ, ਇੱਕ ਮੀਰੀ ਦਾ ਤੇ ਇੱਕ ਪੀਰੀ ਦਾ, ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਨਿਸ਼ਾਨ ਸਾਹਿਬ ਜਿਹੜੀ ਸੰਗਤ ਵੱਲੋਂ ਫਿਰ ਲਗਾਏ ਗਏ ਸੀਗੇ। ਤੇ ਉਸ ਤੋਂ ਬਾਅਦ ਵੀ ਇਦਾਂ ਦੀ ਕੋਈ ਵੀ ਜਿਹੜੀ ਘਟਨਾ ਇੱਥੇ ਨਹੀਂ ਹੋਈ। ਇੱਥੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸੰਗਤ ਜੀ ਬਾਰਾਂ ਮਹੀਨੇ ਤੀਹ ਦਿਨ ਜਿਹੜੇ ਅਖੰਡ ਪਾਠ, ਸ੍ਰੀ ਸਹਿਜ ਪਾਠ ਜਿਹੜੇ ਉਹ ਪ੍ਰਾਰੰਭ ਹੀ ਰਹਿੰਦੇ ਨੇ, ਕਿਉਂਕਿ ਸੰਗਤਾਂ ਦੀ ਸੁੱਖਾਂ ਬਹੁਤ ਪੂਰੀਆਂ ਹੁੰਦੀਆਂ। ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਜਿਹੜੇ ਇੱਥੇ ਪੰਜ ਪਾਠ ਜਿਹੜੇ ਅਖੰਡ ਪਾਠ ਨੇ ਉਹ ਇਕੱਠੇ ਪ੍ਰਾਰੰਭ ਹੁੰਦੇ ਨੇ, ਚਾਰ ਸਹਿਜ ਪਾਠ ਜਿਹੜੇ ਇੱਥੇ ਲਗਾਤਾਰ ਉਹ ਚੱਲਦੇ ਰਹਿੰਦੇ ਨੇ। ਪੰਜ ਅਖੰਡ ਪਾਠਾਂ ਦੇ ਜਿਹੜੇ ਭੋਗ ਪੈ ਜਾਂਦੇ ਨੇ ਤੇ ਪੰਜ ਜਿਹੜੇ ਅਖੰਡ ਪਾਠ ਨੇ ਉਹ ਆਰੰਭ ਹੋ ਜਾਂਦੇ ਨੇ। ਮਤਲਬ ਸੰਗਤਾਂ ਦੀ ਇੰਨੀ ਕੁ ਮੰਨਤਾ ਜਿਹੜੀ ਇੱਥੇ ਅਖੰਡ ਪਾਠਾਂ ਦੀ ਲੜੀ ਕਦੇ ਟੁੱਟਦੀ ਨਹੀਂ ਜੀ। ਬਹੁਤ ਸੁੱਖਾਂ ਜਿਹੜੀਆਂ ਇੱਥੇ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਤੇ ਦਰਸ਼ਨ ਮੇਲੇ ਕਰਨ ਲਈ ਆਉਂਦੀਆਂ ਨੇ। ਜਿਹੜੀਆਂ ਵੀ ਸੰਗਤ ਇੱਥੇ ਸੱਚੇ ਮਨੋਂ ਕੋਈ ਵੀ ਸੁੱਖ ਸੁੱਖਦੀ ਆ, ਇੱਥੇ ਜ਼ਰੂਰ ਪੂਰੀ ਹੁੰਦੀ ਆ। ਤੇ ਸੰਗਤ ਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਇੱਥੇ ਜਿਹੜੇ ਹੈੱਡ ਗ੍ਰੰਥੀ ਉਹਨਾਂ ਨਾਲ ਗੱਲਬਾਤ ਕਰੀ ਸੀ ਤੇ ਉਹਨਾਂ ਤੋਂ ਇਹ ਪੁੱਛਿਆ ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਜਿਹੜੇ ਇੱਥੇ ਅਖੰਡ ਪਾਠ ਸਾਹਿਬ ਦੀ ਬੁਕਿੰਗ ਆ ਦੋ ਹਜ਼ਾਰ ਤੀਹ ਤੱਕ ਹੋਈ ਵੀ ਆ ਆਲਰੇਡੀ, ਵੀ ਜੇ ਕਿਸੇ ਨੇ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਦਿਨ ਦੇ ਵਿੱਚ ਕੋਈ ਅਖੰਡ ਪਾਠ ਸਾਹਿਬ ਦੀ ਬੁਕਿੰਗ ਕਰਾਉਣੀ ਆ ਤਾਂ ਉਹ ਦੋ ਹਜ਼ਾਰ ਤੀਹ ਆ, ਉਹਦੇ ਵਿੱਚ ਕਿਸੇ ਵੀ ਡੇਟ ਨੂੰ ਜਾ ਕੇ ਮਿਲੂਗੀ। ਮਤਲਬ ਏਡੀ ਸੰਗਤਾਂ ਦੀ ਇੱਥੇ ਮੰਨਤਾ ਗਈ, ਦੂਰੋਂ ਦੂਰੋਂ ਸੰਗਤਾਂ ਇੱਥੇ ਜਿਹਨਾਂ ਸੁੱਖਾਂ ਪੂਰੀਆਂ ਹੁੰਦੇ ਨੇ ਉਹ ਅਖੰਡ ਪਾਠ ਸਾਹਿਬ ਇੱਥੇ ਕਰਾਉਂਦੇ ਨੇ। ਪੰਜ ਪੰਜ ਪਾਠ ਜਿਹੜੇ ਇੱਕ ਪੰਜ ਪਾਠਾਂ ਦੇ ਭੋਗ ਜਿਹੜੇ ਪੈ ਜਾਂਦੇ ਨੇ ਤੇ ਪੰਜ ਪਾਠ ਜਿਹੜੇ ਅੱਗੇ ਪ੍ਰਕਾਸ਼ ਹੋ ਜਾਂਦੇ ਨੇ। ਇਸ ਸਥਾਨ ਤੇ ਜਿਹੜਾ ਮਹੀਨਾਵਾਰ ਪੂਰਨਮਾਸੀ ਦਾ ਦਿਹਾੜਾ ਜਿਹੜਾ ਉਹ ਭਾਰੀ ਸੰਗਤਾਂ ਦੇ ਇਕੱਠ ਦੇ ਨਾਲ ਜਿਹੜਾ ਇੱਥੇ ਮਨਾਇਆ ਜਾਂਦਾ ਵਾ। ਹਰ ਵਕਤ ਸੰਗਤਾਂ ਦਾ ਜਿਹੜਾ ਭਾਰੀ ਇਕੱਠ ਆ ਉਹ ਗੁਰੂ ਘਰ ਦੇ ਵਿੱਚ ਰਹਿੰਦਾ, ਤੁਸੀਂ ਦੇਖ ਸਕਦੇ ਹੋ। ਦੂਰੋਂ ਦੂਰੋਂ ਸੰਗਤਾਂ ਇੱਥੇ ਸੇਵਾ ਲਈ, ਲਾਗੇ ਲਾਗੇ ਪਿੰਡਾਂ ਦੇ ਜਿਹੜੇ ਸੰਗਤਾਂ ਪਿੰਡ ਠੁੱਲੀਵਾਲ ਤੋਂ, ਹਮੀਦੀ ਤੋਂ, ਨੇੜੇ ਨੇੜੇ ਪਿੰਡਾਂ ਜਿਹੜੀਆਂ ਸੰਗਤਾਂ ਉਹ ਸੇਵਾ ਕਰਨ ਦੇ ਲਈ ਇੱਥੇ ਆਉਂਦੀਆਂ ਨੇ। ਤੇ ਪੂਰਨਮਾਸੀ ਦਾ ਜਿਹੜਾ ਦਿਹਾੜਾ ਹੈਗਾ ਉਹ ਇੱਥੇ ਜਿਹੜਾ ਮਨਾਇਆ ਜਾਂਦਾ ਸੰਗਤ ਜੀ। ਗੁਰੂ ਘਰ ਦਾ ਜਿਹੜਾ ਲੰਗਰ ਆ ਸੰਗਤ ਜੀ ਉਹ ਚੌਵੀ ਘੰਟੇ ਟੁੱਟ ਵਰਤਦਾ ਵਾ।
ਸੰਗਤਾਂ ਤੇ ਪ੍ਰਸ਼ਾਦਾ ਪਾਣੀ ਛਕਦੀਆਂ ਨੇ ਦੂਰੋਂ ਦੁਰਾਡੇ ਆ ਕੇ। ਬਹੁਤ ਸੰਗਤਾਂ ਇੱਥੋਂ ਨੇੜੇ ਦੇ ਪਿੰਡਾਂ ਦੀ ਸੇਵਾ ਵੀ ਕਰਦੇ ਨੇ, ਸੇਵਾਦਾਰ ਸੇਵਾ ਵੀ ਕਰਦੇ ਨੇ ਇੱਥੇ ਆ ਕੇ। ਬਹੁਤ ਵੱਡੀ ਸੇਵਾ ਜਿਹੜੀ ਪਿੰਡ ਨਗਰ ਠੁੱਲੀਵਾਲ ਦੀ। ਤੇ ਇੱਥੋਂ ਪਿੰਡ ਦੇ ਜਿਹੜੇ ਲੋਕ ਨੇ, ਸਿੰਘ ਨੇ ਜਿਹੜੇ ਇੱਥੇ ਸੇਵਾ ਕਰਦੇ ਨੇ, ਸੇਵਾ ਨਿਭਾ ਰਹੇ ਨੇ, ਉਹ ਇੱਥੋਂ ਪਿੰਡ ਦੀ ਸਾਰੀ ਸੰਗਤ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਇੱਥੋਂ ਦੇ ਜਿਹੜੇ ਸੇਵਾਦਾਰ ਨੇ, ਗਿਆਨੀ ਹੈੱਡ ਗ੍ਰੰਥੀ ਜਿਹੜੇ ਪੂਰਨ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਜਿਹੜੇ ਇੱਥੇ ਦਿਹਾੜਾ ਜਿਹੜਾ ਕਿਹੜਾ ਮਨਾਇਆ ਜਾਂਦਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸੰਗਤਾਂ ਨੂੰ ਇਹ ਦੱਸੋ ਜੀ, ਜਿਹੜਾ ਆਪਣਾ ਸਥਾਨ ਹੈ ਗੁਰਦੁਆਰਾ ਜੰਡਸਰ ਸਾਹਿਬ, ਇੱਥੇ ਕਿਹੜਾ ਦਿਹਾੜਾ ਜਿਹੜਾ ਮਨਾਇਆ ਜਾਂਦਾ ਬਾਈ?
ਇੱਥੇ ਹਰ ਮਹੀਨੇ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾਂਦਾ ਤੇ ਤੇਰਾਂ ਅਪ੍ਰੈਲ ਨੂੰ ਵਿਸਾਖੀ ਨੂੰ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਖੂਨਦਾਨ ਕੈਂਪ ਲਾਇਆ ਜਾਂਦਾ ਤੇ ਸਾਲਾਨਾ ਸਾਲ ਦੇ ਵਿੱਚ ਇੱਕ ਵਾਰ ਅੱਖਾਂ ਦਾ ਕੈਂਪ ਵੀ ਲਗਾਇਆ ਜਾਂਦਾ ਤੇ ਜਿਹੜੇ ਸਮਾਗਮ ਹੁੰਦੇ ਆ ਬਾਬਾ ਦਲੇਰ ਸਿੰਘ ਜੀ ਦੇ, ਉਹਨਾਂ ਦੀ ਸਮਾਪਤੀ ਤੇ ਅੰਮ੍ਰਿਤ ਸੰਚਾਰ ਵੀ ਹੁੰਦਾ।
ਜੀ ਵਾਹਿਗੁਰੂ ਜੀ। ਜੀ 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 ਵਾਹਿਗੁਰੂ ਜੀ। ਠੀਕ ਆ ਬਈ। ਤੇ ਇੱਕ ਬਾਬਾ ਜੀ, ਸੰਗਤਾਂ ਦੱਸੋ ਵੀ ਸਿੱਖੀ ਦੇ ਜੋੜਨ ਲਈ ਜਿਹੜਾ ਇੱਥੇ ਸਥਾਨ ਦੇ ਉੱਪਰ ਕੀ ਉਪਰਾਲੇ ਤੁਸੀਂ ਕਰ ਰਹੇ ਹੋ?
ਇੱਥੇ ਬ- ਸਾਡੇ ਕੋਲ ਗਿਆਨੀ ਜਸਵੰਤ ਸਿੰਘ ਜੀ ਹੈਗੇ ਆ, ਜੋ ਕਿ ਬਹੁਤ ਪੜ੍ਹੇ ਲਿਖੇ ਇਨਸਾਨ ਨੇਗੇ ਤੇ ਉਹਨਾਂ ਨੇ ਸੰਤ ਬਾਬਾ ਗੁਰਬਚਨ ਸਿੰਘ ਜੀ ਨਾਲ ਵੀ ਮੁਲਾਕਾਤਾਂ ਹੋਈਆਂ ਹੋਈਆਂ ਨੇ ਉਹਨਾਂ ਦੀਆਂ।
ਜੀ ਜੀ ਵਾਹਿਗੁਰੂ
ਉਹ ਰਹੇ ਨੇ ਜਥੇ ਦੇ ਵਿੱਚ, ਉਹ ਸਾਡੇ ਕੋਲ ਹੈਗੇ ਆ।
ਜੀ ਵਾਹਿਗੁਰੂ
ਉਹਨਾਂ ਵੱਲੋਂ ਛੋਟੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੈ, ਜੋ ਵੀ ਕੋਈ ਸੰਥਿਆ ਲੈਣ ਆਉਂਦਾ ਉਹਨੂੰ ਟਾਈਮ ਦਿੱਤਾ ਜਾਂਦਾ, ਸੰਥਿਆ ਸ਼ੁਰੂ ਕਰਾਈ ਜਾਂਦੀ ਆ।
ਜੀ ਵਾਹਿਗੁਰੂ ਜੀ। ਬਾਬਾ ਜੀ, ਜਿਹੜੀ ਸੰਗਤ ਹੈ ਸੁੱਖਾਂ ਸੁੱਖਦੀਆਂ ਨੇ, ਉਹ ਸੰਗਤਾਂ ਜਿਹੜੀਆਂ ਸੁੱਖਾਂ ਉਹ ਇੱਥੇ ਪੂਰੀਆਂ ਹੁੰਦੀਆਂ ਨੇ। ਮੈਂ ਇਹ ਵੀ ਸੁਣਿਆ ਵੀ ਜਿਹੜੇ ਅਖੰਡ ਪਾਠ ਦੇ ਪ੍ਰਵਾਹ ਇੱਥੇ ਜਿਹੜੇ ਬਾਰਾਂ ਮਹੀਨੇ ਤੀਹ ਦਿਨ ਚੱਲਦੇ ਰਹਿੰਦੇ ਆ, ਉਹਦਾ ਵੀ ਕੀ ਦੱਸੋ ਜੀ।
ਹਾਂ ਜੀ ਹਾਂ, ਬਿਲਕੁਲ ਚੱਲਦੇ ਆ ਜੀ।
ਠੀਕ ਹੈ ਜੀ।
ਮਤਲਬ ਜਦੋਂ ਤੋਂ ਅਸੀਂ ਦੇਖਦੇ ਹਾਂ, ਡਿਊਟੀ ਕਰ ਰਹੇ ਹਾਂ ਦੋ ਹਜ਼ਾਰ ਅੱਠ ਤੋਂ ਲਗਭਗ, ਤੇ ਉਦੋਂ ਤੋਂ ਲੈ ਕਰਕੇ ਲਗਾਤਾਰ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਚੱਲ ਰਹੇ ਆ ਤੇ ਬਾਕੀ ਦਾ ਸੁੱਖਾਂ ਵੀ ਹਰੇਕ ਦੀਆਂ ਪੂਰੀਆਂ ਹੁੰਦੀਆਂ ਨੇ। ਹਰੇਕ ਜੋ ਵੀ ਸ਼ਰਧਾਲੂ ਇੱਥੇ ਸ਼ਰਧਾ ਨਾਲ ਆਉਂਦੇ ਆ, ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ। ਬਾਅਦ ਦੇ ਵਿੱਚ ਦੱਸ ਕੇ ਵੀ ਜਾਂਦੇ ਆ ਵੀ ਸਾਡੀਆਂ ਭਾਵਨਾਵਾਂ ਪੂਰੀਆਂ ਹੋਈਆਂ ਨੇ।
ਸੋ ਇਹ ਸਨ ਗਿਆਨੀ ਪੂਰਨ ਸਿੰਘ ਜੀ, ਹੈੱਡ ਗ੍ਰੰਥੀ ਇੱਥੋਂ ਦੇ। ਤੇ ਆਓ ਬਾਬਾ ਜੀ, ਆਪਾਂ ਅੱਗੇ ਲੈ ਕੇ ਸੰਗਤ ਨੂੰ ਪਾਏਗੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੇ ਆਪਾਂ ਜਿਹੜੇ ਸੇਵਾਦਾਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਇੱਥੋਂ ਜਿਹੜੀ ਸੰਗਤ ਜੁੜੀ ਵੀ ਆ ਬਹੁਤ ਪੁਰਾਣੇ ਸਮੇਂ ਤੋਂ ਜਿਹੜੀ ਸੰਗਤ ਆਉਂਦੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਇਹ ਦੱਸੋ ਜੀ, ਤੁਸੀਂ ਕਿਸ ਕਿੰਨੇ ਸਮੇਂ ਤੋਂ ਇਸ ਸਥਾਨ ਦੇ ਨਾਲ ਜੁੜੇ ਹੋਏ ਹੋ ਜੀ?
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਠੁੱਲੀ ਵਾਲੀ ਹੈ ਜੀ ਨਗਰ, ਇਹ ਸਾਡਾ ਇੱਥੋਂ ਹੀ ਜਨਮ ਆ।
ਜੀ ਵਾਹਿਗੁਰੂ ਜੀ।
ਠੀਕ ਹੈ, ਇੱਥੇ ਦੀ ਬਚਪਨ ਦੀ ਸੇਵਾ ਕਰਦੇ ਆਉਂਦੇ ਹਾਂ। ਪਹਿਲਾਂ ਮੇਰਾ ਭਰਾ ਕਰਦਾ ਹੁੰਦਾ ਸੀ, ਉਹ ਕੈਨੇਡਾ ਚਲਾ ਗਿਆ, ਹੁਣ ਅਸੀਂ ਜੁੜੇ ਹੋਏ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ।
ਜੀ ਕਰਦੇ
ਠੀਕ ਹੈ, ਸੰਗਤ ਨੂੰ ਇਹ ਕਹਿਣਾ ਚਾਹਣਾਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪੱਲਾ ਫੜੋ, ਕਿਤੇ ਕੁਛ ਨਹੀਂ ਹੈਗਾ।
ਜੀ ਵਾਹਿਗੁਰੂ ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਸ਼ਵਾਸ ਕਰੋ। ਇਹ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਅਖੰਡ ਪਾਠ ਸਾਹਿਬ ਕਰਾ ਲਿਆ, ਬਾਣੀ ਸੁਣੋ ਨਾ, ਸਹਿਜ ਪਾਠ ਕਰਾ ਲਿਆ, ਪਾਠ ਹੋ ਗਿਆ, ਪਾਠੀ ਨੇ ਕਰਤਾ, ਉਹਦਾ ਪਾਠੀ ਨੂੰ ਫਾਇਦਾ ਹੈਗਾ।
ਜੀ ਵਾਹਿਗੁਰੂ
ਜਾਂ ਆਪਾਂ ਆਨੰਦ ਕਾਰਜ ਕਰਾਉਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਜਾਂ ਭੋਗ ਪਾਉਣੇ ਆ।
ਜੀ ਵਾਹਿਗੁਰੂ
ਹੁਣ ਸੁਣਦਾ ਕੋਈ ਨੀ ਗਾ, ਸਮਝਦਾ ਕੋਈ ਨੀ ਗਾ, ਕਹਿੰਦੇ ਕੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਤੇ ਕੋਈ ਯਕੀਨ ਨਹੀਂ ਕਰਦਾ।
ਵਿਸ਼ਵਾਸ ਕਰੋਗੇ, ਤੁਹਾਡਾ ਪਿਓ ਤੁਹਾਡਾ ਪੱਲਾ ਫੜੂਗਾ, ਕਿਸੇ ਦੇ ਕਿਤੇ ਜਾਣ ਦੀ ਲੋੜ ਨਹੀਂ।
ਜੀ
ਇਹ ਪ੍ਰਤੱਖ ਅਸੀਂ ਆਪ ਹਾਜ਼ਰ ਦੇਖਿਆ ਗਾ।
ਜੀ ਬਾਬਾ ਜੀ, ਇੱਕ ਮੈਂ ਹੋਰ ਤੁਹਾਨੂੰ ਪੁੱਛਣਾ ਚਾਹਾਂਗਾ, ਜਿਹੜੀ ਨੌਜਵਾਨ ਪੀੜ੍ਹੀ ਅੱਜ ਪਤਿਤ ਪੁਣੇ ਦੇ ਜਿਹੜੇ ਰਾਹ ਤੇ ਤੁਰ ਰਹੀ ਆ, ਨਸ਼ਿਆਂ ਵੱਲ ਤੁਰ ਰਹੀ ਆ, ਉਹਨਾਂ ਨੂੰ ਰੋਕਣ ਲਈ ਤੁਸੀਂ ਕੀ ਉਪਰਾਲੇ ਕਰ ਰਹੇ ਹੋ ਤੇ ਤੁਹਾਡਾ ਉਹਦੇ ਵਿੱਚ ਕੀ ਉਪਦੇਸ਼ ਤੁਸੀਂ ਸੰਗਤਾਂ ਨੂੰ ਦੇਣਾ ਚਾਹੁੰਦੇ ਹੋ?
ਹਾਂਜੀ, ਸੰਗਤ ਨੂੰ ਇਹ ਦੇਣਾ ਚਾਹੀਦਾ, ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਇਹ ਚਾਹੀਦਾ ਸੰਗਤ ਨੂੰ ਆਪ ਜੋੜਨ। ਕੋਈ ਵੀ ਸੇਵਾ ਕਰਾਉਣੀ ਹੈ, ਇਹ ਨਹੀਂ ਹੈ ਵੀ ਕਿਤੇ ਵੀ ਕੋਈ ਬਾਹਰੋਂ ਕਰਾ ਲਓ, ਕਿਤੇ ਠੇਕੇ ਤੇ ਕੰਮ ਕਰਾ ਲਓ। ਇੱਥੇ ਜਿਵੇਂ ਕਮੇਟੀ ਹੈ ਜੰਡਸਰ ਸਾਹਿਬ ਦੀ, ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਆਪ ਜੋੜਦੇ ਨੇ, ਆਓ ਭਾਈ ਸੇਵਾ ਕਰਨੀ ਆ, ਅਲੌਸਮੈਂਟ ਕਰਦੇ ਨੇ ਇੱਥੇ, ਭਾਈ ਅੱਜ ਜੰਡਸਰ ਆਹ ਸੇਵਾ ਕਰਨੀ ਹੈਗੀ। ਅੱਜ ਵੀ ਸੰਗਤ ਰੋੜੀ ਕੁੱਟ ਰਹੀ ਹੈ ਪਾਰਕਿੰਗ ਸਾਹਿਬ ਦੀ, ਸੰਗਤ ਜੁੜੀ ਹੋਈ ਅੱਜ ਵੀ।
ਮਤਲਬ ਸੇਵਾ ਜਿਹੜੀ ਇੱਥੇ ਲਗਾਤਾਰ ਉਹ ਸੰਗਤ ਦੀ ਜਿਹੜੇ ਸਹਿਯੋਗ ਨਾਲ, ਸੇਵਾਦਾਰ ਦੇ ਪਿੰਡ ਦੇ ਸਹਿਯੋਗ ਨਾਲ ਉਹ ਚੱਲਦੀ ਰਹਿੰਦੀ ਹੈ, ਸੇਵਾ ਇੱਥੇ ਚੱਲੀ ਜਾਂਦੀ ਹੈ।
ਇਹ ਜਿਹੜੇ ਗੁਰਦੁਆਰਾ ਵੀਰੇ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਹੈਗਾ, ਇਹ ਪਿੰਡ ਦੇ ਅੰਡਰ ਹੀ ਹੈਗਾ।
ਜੀ।
ਪਿੰਡ ਆਪ ਸੇਵਾ ਕਰਦਾ, ਇਹ ਨਹੀਂ ਹੈਗਾ ਕੋਈ ਮਤਲਬ ਜੇ ਕਮੇਟੀ ਬਣੀ ਹੋਈ ਆ ਉਹ ਕਹਿਣਗੇ ਅਸੀਂ ਆ। ਸੰਗਤ ਜੀ ਹਰ ਹਰ ਐਤਵਾਰ ਨੂੰ ਇੱਥੇ ਮੀਟਿੰਗ ਹੁੰਦੀ ਹੈ ਤੇ ਸੰਗਤ ਦੀ ਪੱਖ ਸੁਣਿਆ ਜਾਂਦਾ, ਸੰਗਤ ਕੀ ਚਾਹੁੰਦੀ ਹੈ, ਕੀ ਕਰਨਾ ਚਾਹੁੰਦੀ ਹੈ। ਕਮੇਟੀ ਵਾਲੇ ਆਪਦੀ ਮਰਜ਼ੀ ਨਹੀਂ ਕਰਦੇ ਹੈਗੇ, ਸੰਗਤ ਤੋਂ ਪੁੱਛ ਕੇ ਵੀ ਸੰਗਤ ਦੇ ਨਾਲ ਉਵੇਂ ਹੀ ਸਾਰਾ ਕੰਮ ਹੁੰਦਾ ਹੈਗਾ। ਆਪੋ ਤਾਂ ਕੋਈ ਨਹੀਂ ਚੱਲਦਾ ਹੈਗਾ ਇੱਥੇ। ਇਹ ਨਹੀਂ ਹੈਗਾ ਜੇ ਪ੍ਰਧਾਨ ਨੇ ਕਹਿਤਾ ਵੀ ਉਹ ਕੰਮ ਹੋਊਗਾ, ਸੰਗਤ ਦੇ ਨਾਲ ਸਹਿਯੋਗ ਨਾਲ ਹੋਊ ਜਿਹੜਾ ਕੁਛ ਵੀ ਹੋਊਗਾ।
ਜੋ ਵੀ ਮਤਲਬ ਕੰਮ ਇੱਥੇ ਜਿਹੜਾ ਵੀ ਹੋਣਾ, ਸੇਵਾ ਹੋਣੀ ਆ, ਸੰਗਤ ਦੇ ਸਹਿਯੋਗ ਦੇ ਨਾਲ ਹੀ ਹੋਣੀ ਆ।
ਹਾਂ, ਨਹੀਂ ਹੈਗਾ ਵੀ ਕਮੇਟੀ ਵਾਲੇ ਆਪ ਨਹੀਂ ਲੱਗਦੇ ਹੈਗੇ, ਨਾਲ ਲੱਗੇ ਹੁੰਦੇ ਨੇਗੇ ਸਾਰਿਆਂ ਨੂੰ।
ਸਹੀ
ਟਰੈਕਟਰ ਆ ਕੇ ਸੰਦ ਆ ਕਿਤੇ ਕੁਛ ਵੀ ਆ, ਸਾਰਿਆਂ ਦੇ ਜਿਹੜਾ ਜੀ ਕਰਦਾ ਕਿ ਹੱਕ ਲਿਆਉਂਦੇ ਵੀ ਜੰਡ ਸਾਰਾ ਕੰਮ ਕਰਨਾ, ਉਹ ਕਹਿਣਗੇ ਲਿਆਓ।
ਜੀ। ਸੋ ਇਹ ਮੰਨਤਾ ਜਿਹੜੀ ਸੰਗਤ ਇੱਥੇ ਜ਼ਿਆਦਾ ਬਹੁਤ ਮੰਨੀ ਜਾਂਦੀ ਆ। ਸੋ ਸੰਗਤ ਜੀ, ਇੱਥੋਂ ਆਪਾਂ ਹੁਣ ਗ- ਗੁਰਦੁਆਰਾ ਜੰਡਸਰ ਸਾਹਿਬ ਦੇ ਸੇਵਾਦਾਰ ਨਾਲ ਗੱਲ ਕਰੀ ਸੀਗੀ। ਸੋ ਇਹ ਜਿਹੜਾ ਸਥਾਨ ਆ ਬਹੁਤ ਮੰਨਤ ਵਾਲਾ ਸਥਾਨ ਆ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਮੱਥਾ ਟੇਕਣ ਲਈ ਆਉਂਦੀਆਂ ਨੇ। ਸੋ ਸੇਵਾਦਾਰ ਦੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸੀ ਸਥਾਨ ਗੁਰਦੁਆਰਾ ਜੰਡਸਰ ਸਾਹਿਬ, ਪਿੰਡ ਠੁੱਲੀਵਾਲ। ਤੇ ਸੰਗਤ ਜੀ, ਇਸੇ ਤਰ੍ਹਾਂ ਹੀ ਤੁਹਾਨੂੰ ਕਿਸੇ ਹੋਰ ਗੁਰੂ ਘਰ ਦੇ ਆਪਾਂ ਦਰਸ਼ਨ ਮੇਲਾ ਕਰਵਾਵਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਜੀ। ਤੇ ਸੰਗਤਾਂ ਨੂੰ ਬੇਨਤੀ ਇਹ ਵੀ ਕਰਨਾ ਚਾਹੁੰਦਾ ਜੀ ਕਿ ਤੁਹਾਡੇ ਵੀ ਨਗਰ ਦੇ ਵਿੱਚ ਕੋਈ ਇੱਦਾਂ ਦਾ ਇਤਿਹਾਸਕ ਗੁਰੂ ਘਰ ਹੈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਤਾਂ ਜੋ ਸਾਡੇ ਮਾਧਿਅਮ ਰਾਹੀਂ ਅਸੀਂ ਭਾਰਤ ਦੇ ਲੋਕਾਂ ਤੱਕ, ਪੰਜਾਬ ਦੇ ਲੋਕਾਂ ਤੱਕ ਇਹ ਵੀਡੀਓ ਨੂੰ ਪਹੁੰਚਾ ਸਕੀਏ। ਤਦ ਤੱਕ ਦੇ ਸੰਗਤ ਜੀ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।